ਅਮਰੀਕਾ ਦੀ ਡੋਨਾਲਡ ਟਰੰਪ ਸਰਕਾਰ ਨੇ H one B visa ਲਈ ਰੈਂਡਮ ਲਾਟਰੀ ਸਿਸਟਮ ਨੂੰ ਖਤਮ ਕਰ ਦਿੱਤਾ ਹੈ। ਇੱਕ ਵੱਡੇ ਬਦਲਾਅ ਵਿੱਚ ਅਮਰੀਕੀ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਦੇਸ਼ ਵਿੱਚ ਸਭ ਤੋਂ ਵੱਧ ਮੰਗੇ ਜਾਣ ਵਾਲੇ ਵਰਕ ਵੀਜ਼ਾ ਵਿੱਚੋਂ ਇੱਕ ਦਾ ਫੈਸਲਾ ਹੁਣ ਮੌਕੇ ਦੇ ਆਧਾਰ ਤੇ ਨਹੀਂ, ਸਗੋਂ ਤਨਖਾਹ ਅਤੇ ਹੁਨਰ ਦੇ ਆਧਾਰ ਤੇ ਕੀਤਾ ਜਾਵੇਗਾ। ਸੋ ਗ੍ਰਹਿ ਸੁਰੱਖਿਆ ਵਿਭਾਗ ਨੇ ਇਸ ਬਦਲਾਅ ਨੂੰ ਅੰਤਿਮ ਰੂਪ ਦੇ ਦਿੱਤਾ ਹੈ, ਜੋ H one B visa ਲਈ ਲੰਮੇ ਸਮੇਂ ਤੋਂ ਚੱਲ ਰਹੀ ਰੈਂਡਮ ਲਾਟਰੀ ਨੂੰ ਇੱਕ ਵੇਟੇਜ ਸਿਲੈਕਸ਼ਨ ਸਿਸਟਮ ਨਾਲ ਬਦਲ ਦੇਵੇਗਾ। ਸੋ ਇਸ ਬਦਲਾਅ ਦੇ ਤਹਿਤ ਵੀਜ਼ਾ ਲਈ ਉੱਚ ਤਨਖਾਹਾਂ ਅਤੇ ਵਧੇਰੇ ਹੁਨਰਮੰਦ ਬਿਨੈਕਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ। ਸੋ Department of Homeland Security D H S ਨੇ ਕਿਹਾ ਕਿ ਇਸ ਬਦਲਾਅ ਦਾ ਉਦੇਸ਼ ਸਿਸਟਮ ਦੀ ਦੁਰਵਰਤੋਂ ਨੂੰ ਰੋਕਣਾ ਹੈ ਅਤੇ ਅਮਰੀਕੀ ਕਾਮਿਆਂ ਲਈ ਬਿਹਤਰ ਸੁਰੱਖਿਆ ਵੀ ਪ੍ਰਦਾਨ ਕਰਨਾ ਹੈ। ਸੋ ਰਿਪੋਰਟ ਦੇ ਅਨੁਸਾਰ ਨਵਾਂ ਨਿਯਮ ਸਤਾਈ ਫਰਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਵੇਗਾ ਅਤੇ ਵਿੱਤੀ ਸਾਲ ਦੋ ਹਜ਼ਾਰ ਸਤਾਈ ਦੇ H one B cap registration season ਦੇ ਲਾਗੂ ਹੋਵੇਗਾ। ਸੋ ਦੋ ਹਜ਼ਾਰ ਸਤਾਈ ਵਿੱਚ ਇੱਕ ਅਕਤੂਬਰ ਤੋਂ ਸ਼ੁਰੂ ਹੋਣ ਵਾਲੀਆਂ ਨੌਕਰੀਆਂ ਲਈ ਰਜਿਸਟ੍ਰੇਸ਼ਨ ਮਾਰਚ ਦੋ ਹਜ਼ਾਰ ਛੱਬੀ ਵਿੱਚ ਸ਼ੁਰੂ ਹੋਣ ਦੀ ਉਮੀਦ ਹੈ। ਹਾਲਾਂਕਿ ਹਰ ਸਾਲ ਜਾਰੀ ਕੀਤੇ ਜਾਣ ਵਾਲੇ H one B ਵੀਜ਼ਿਆਂ ਦੀ ਗਿਣਤੀ ਵਿੱਚ ਕੋਈ ਬਦਲਾਅ ਨਹੀਂ ਆਇਆ। ਸੋ ਨਿਯਮਤ ਕੋਟਾ ਪੈਂਹਠ ਹਜ਼ਾਰ ਤੱਕ ਸੀਮਤ ਰਹੇਗਾ। ਵੀਹ ਹਜ਼ਾਰ ਵਾਧੂ ਵੀਜ਼ੇ ਉਹਨਾਂ ਲੋਕਾਂ ਲਈ ਰਾਖਵੇਂ ਨੇ ਜਿਨ੍ਹਾਂ ਕੋਲ ਸੰਯੁਕਤ ਰਾਜ ਅਮਰੀਕਾ ਵਿੱਚ ਐਡਵਾਂਸ ਡਿਗਰੀਆਂ ਨੇ ਤੇ ਨਵੇਂ ਨਿਯਮ ਦੇ ਤਹਿਤ ਵੱਧ ਤਨਖਾਹ ਵਾਲੀਆਂ ਨੌਕਰੀਆਂ ਦੀ ਚੋਣ ਹੋਣ ਦੀ ਸੰਭਾਵਨਾ ਵਧੇਰੇ ਹੋਵੇਗੀ ਤੇ ਘੱਟ ਤਨਖਾਹ ਵਾਲੀਆਂ ਨੌਕਰੀਆਂ ਅਜੇ ਵੀ ਯੋਗ ਹੋਣਗੀਆਂ, ਪਰ ਉਹਨਾਂ ਦੇ ਚਲੇ ਜਾਣ ਦੀ ਸੰਭਾਵਨਾ ਘੱਟ ਹੋਵੇਗੀ। ਇਸ ਬਦਲਾਅ ਦਾ ਭਾਰਤੀ ਬਿਨੈਕਾਰਾਂ ਤੇ ਵੱਡਾ ਪ੍ਰਭਾਵ ਪਵੇਗਾ, ਜੋ ਹਰ ਸਾਲ H one B visa ਪ੍ਰਾਪਤ ਕਰਨ ਵਾਲੇ ਸਭ ਤੋਂ ਵੱਧ ਲੋਕ ਨੇ। ਸੋ ਇਹ ਬਦਲਾਅ ਅਜਿਹੇ ਸਮੇਂ ਆਇਆ ਹੈ ਜਦੋਂ ਟਰੰਪ ਪ੍ਰਸ਼ਾਸਨ ਰੁਜ਼ਗਾਰ ਆਧਾਰਿਤ ਵੀਜ਼ਾ ਲਈ ਨਿਯਮਾਂ ਨੂੰ ਸਖਤ ਕਰਨ ਦੀਆਂ ਕੋਸ਼ਿਸ਼ਾਂ ਵਧਾ ਰਿਹਾ ਹੈ। ਸੋ ਗ੍ਰਹਿ ਸੁਰੱਖਿਆ ਵਿਭਾਗ ਦੁਆਰਾ ਐਲਾਨੇ ਗਏ ਸੋਧੇ ਹੋਏ ਨਿਯਮਾਂ ਦੇ ਤਹਿਤ ਸੰਯੁਕਤ ਰਾਜ ਅਮਰੀਕਾ H one B visa ਲਾਭਪਾਤਰੀਆਂ ਦੀ ਚੋਣ ਕਰਨ ਲਈ ਵਰਤੀ ਜਾਂਦੀ ਦਹਾਕਿਆਂ ਪੁਰਾਣੀ ਬੇਤਰਤੀਬ ਲਾਟਰੀ ਨੂੰ ਖਤਮ ਕਰ ਦੇਵੇਗਾ ਅਤੇ ਇਸ ਨੂੰ ਇੱਕ ਭਾਰ ਵਾਲੀ ਚੋਣ ਪ੍ਰਣਾਲੀ ਨਾਲ ਬਦਲ ਦੇਵੇਗਾ। ਨਵਾਂ ਮਾਡਲ ਉੱਚ ਹੁਨਰ ਪੱਧਰ ਅਤੇ ਉੱਚ ਤਨਖਾਹ ਵਾਲੇ ਬਿਨੈਕਾਰਾਂ ਨੂੰ ਤਰਜੀਹ ਦੇਵੇਗਾ।
ਜਿਸ ਨਾਲ ਉਹਨਾਂ ਨੂੰ ਹਰ ਸਾਲ ਉਪਲਬਧ ਸੀਮਤ H one B visa ਪ੍ਰਾਪਤ ਕਰਨ ਦਾ ਬਿਹਤਰ ਮੌਕਾ ਮਿਲੇਗਾ। ਸੋ ਇਹ ਨਿਯਮ ਜੋ ਸਤਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ ਲਾਗੂ ਹੋਵੇਗਾ, ਵਿੱਤੀ ਸਾਲ ਦੋ ਹਜ਼ਾਰ ਸਤਾਈ ਦੇ H one B cap registration season ਦੇ ਲਾਗੂ ਹੋਵੇਗਾ। ਸੋ ਪਿਛਲੀਆਂ ਰਿਪੋਰਟਾਂ ਵਿੱਚ ਦੱਸੇ ਗਏ ਅਮਰੀਕੀ ਪ੍ਰਸ਼ਾਸਨ ਦੇ ਅੰਕੜਿਆਂ ਅਨੁਸਾਰ ਭਾਰਤੀ ਨਾਗਰਿਕ H one B programme ਦੀ ਰੀੜ੍ਹ ਦੀ ਹੱਡੀ ਨੇ, ਜੋ ਕਿ ਸਾਲਾਨਾ ਜਾਰੀ ਕੀਤੇ ਜਾਣ ਵਾਲੇ ਸਾਰੇ ਵੀਜ਼ਿਆਂ ਦਾ ਸੱਤਰ ਪ੍ਰਤੀਸ਼ਤ ਤੋਂ ਵੱਧ ਹਿੱਸਾ ਨੇ। ਸੋ ਅੰਦਾਜ਼ਨ ਤੀਹ ਲੱਖ ਜੋ ਕਿ ਭਾਰਤੀ ਪੇਸ਼ੇਵਰ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਸੇਵਾਵਾਂ ਵਿੱਚ ਨੇ, ਵਰਤਮਾਨ ਵਿੱਚ ਅਮਰੀਕਾ ਵਿੱਚ H one B ਵੀਜ਼ਿਆਂ ਤੇ ਕੰਮ ਕਰਦੇ ਨੇ। ਸੋ ਨਵੀਂ ਪ੍ਰਣਾਲੀ ਦੇ ਤਹਿਤ ਵੱਡੀਆਂ ਟੈਕਨੋਲੋਜੀ ਫਰਮਾਂ ਦੁਆਰਾ ਨਿਯੁਕਤ ਅਤੇ ਉੱਚ ਪੱਧਰੀ ਤਨਖਾਹਾਂ ਕਮਾਉਣ ਵਾਲੇ ਭਾਰਤੀ ਕਾਮੇ ਅਮਰੀਕਾ ਜਾਣ ਦੇ ਰਸਤੇ ਲੱਭਣਾ ਜਾਰੀ ਰੱਖ ਸਕਦੇ ਨੇ। ਹਾਲਾਂਕਿ ਐਂਟਰੀ ਪੱਧਰ ਤੇ ਪੇਸ਼ੇਵਰ, ਮੱਧ ਕੈਰੀਅਰ ਇੰਜੀਨੀਅਰ ਅਤੇ ਛੋਟੀਆਂ ਫਰਮਾਂ ਜਾਂ ਸਟਾਫਿੰਗ ਸਲਾਹਕਾਰਾਂ ਦੁਆਰਾ ਸਪਾਂਸਰ ਕੀਤੇ ਗਏ ਲੋਕਾਂ ਨੂੰ ਆਪਣੀਆਂ ਸੰਭਾਵਨਾਵਾਂ ਸੁੰਗੜਦੀਆਂ ਦੇਖ ਸਕਦੇ ਨੇ, ਕਿਉਂਕਿ ਤਨਖਾਹ ਪੱਧਰ ਚੋਣ ਵਿੱਚ ਇੱਕ ਨਿਰਣਾਇਕ ਕਾਰਕ ਬਣ ਜਾਂਦੇ ਨੇ। ਮੌਜੂਦਾ ਬੇਤਰਤੀਬ ਚੋਣ ਪ੍ਰਕਿਰਿਆ ਦਾ ਅਮਰੀਕੀ ਮਾਲਕਾਂ ਦੁਆਰਾ ਸ਼ੋਸ਼ਣ ਅਤੇ ਦੁਰਵਿਵਹਾਰ ਕੀਤਾ ਗਿਆ ਸੀ, ਜੋ ਮੁੱਖ ਤੌਰ ਤੇ ਘੱਟ ਤਨਖਾਹਾਂ ਤੇ ਵਿਦੇਸ਼ੀ ਕਾਮਿਆਂ ਨੂੰ ਆਯਾਤ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਸੋ U S Citizenship and Immigration Service ਦੇ ਬੁਲਾਰੇ ਮੈਥਿਊ ਨੇ ਇਸ ਤਬਦੀਲੀ ਦਾ ਬਚਾਅ ਕਰਦੇ ਹੋਏ ਕਿਹਾ, ਉਹਨਾਂ ਅੱਗੇ ਕਿਹਾ ਕਿ ਭਾਰ ਵਾਲਾ ਮਾਡਲ ਕਾਂਗਰਸ ਦੇ ਇਰਾਦੇ ਨਾਲ ਬਿਹਤਰ ਢੰਗ ਨਾਲ ਮੇਲ ਖਾਂਦਾ ਹੈ ਅਤੇ ਅਮਰੀਕੀ ਕਾਮਿਆਂ ਦੀਆਂ ਤਨਖਾਹਾਂ ਅਤੇ ਨੌਕਰੀ ਦੇ ਮੌਕਿਆਂ ਦੀ ਰੱਖਿਆ ਵੀ ਕਰਦਾ ਹੈ। ਹਾਲਾਂਕਿ ਸਾਰੇ ਤਨਖਾਹ ਪੱਧਰਾਂ ਤੇ ਵੀਜ਼ਾ ਅਜੇ ਵੀ ਉਪਲਬਧ ਰਹਿਣਗੇ। U S Citizenship and Immigration Services ਨੇ ਕਿਹਾ ਕਿ ਬਿਹਤਰ ਤਨਖਾਹ ਵਾਲੇ ਅਤੇ ਵਧੇਰੇ ਵਿਸ਼ੇਸ਼ ਵਿਦੇਸ਼ੀ ਕਾਮਿਆਂ ਲਈ ਪਟੀਸ਼ਨਾਂ ਦਾਇਰ ਕਰਨ ਵਾਲੇ ਮਾਲਕਾਂ ਲਈ ਚੋਣ ਦੀ ਸੰਭਾਵਨਾ ਕਾਫੀ ਵੱਧ ਜਾਵੇਗੀ, ਜੋ ਕਿ ਵਾਲੀਅਮ ਆਧਾਰਿਤ ਭਾਰਤੀ ਤੋਂ ਇੱਕ ਨਿਰਣਾਇਕ ਤਬਦੀਲੀ ਹੈ।